ਅੰਮ੍ਰਿਤਸਰ ਗੇਮਜ਼ ਐਸੋਸੀਏਸ਼ਨ ਦੇ ਆਨਰਰੀ ਸਕੱਤਰ ਨਵਜੋਤ ਸਿੰਘ ਗਰੋਵਰ ਵੱਲੋਂ ਨਿਵੇਕਲਾ ਉਪਰਾਲਾ ਕਰਦੇ ਹੋਏ ਮਹਿਲਾ ਕ੍ਰਿਕਟ ਨੂੰ ਉਤਸ਼ਾਹਿਤ ਕਰਨ ਲਈ ਲੜਕੀਆਂ ਦੇ ਮੈਚ ਦੀ ਸ਼ੁਰੂਆਤ ਕਰਵਾਈ। ਨਾਲ ਹੀ ਉਹਨਾਂ ਦਵਿੰਦਰ ਕੁਮਾਰ ਮੱਟੂ ਅਤੇ ਵਿਪਨ ਕੁਮਾਰ ਨੂੰ ਆਰਸੀਸੀ ਕੋਚ ਨਿਯੁਕਤ ਕੀਤਾ ਅਤੇ ਨਿਯੁਕਤੀ ਪੱਤਰ ਦਿੱਤੇ। ਸਰਦਾਰ ਗਰੋਵਰ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਕ੍ਰਿਕਟ ਨੂੰ ਪ੍ਰਫੁੱਲਿਤ ਕਰਨ ਲਈ ਹੋਰ ਕਈ ਕਦਮ ਉਠਾਏ ਜਾਣਗੇ।
ਦੇਖੋ ਜੀ, ਏਜੀਏ ਵਿੱਚ ਇੱਥੇ ਸਭ ਤੋਂ ਪਹਿਲਾਂ ਸਾਡੀਆਂ ਧੀਆਂ ਦਾ ਸਭ ਤੋਂ ਪਹਿਲਾਂ ਪ੍ਰੈਕਟਿਸ ਮੈਚ ਕਰਾਇਆ ਗਿਆ, ਕਿਉਂਕਿ ਦੇਖੋ, ਇੱਥੇ ਇਹ ਗਰਾਊਂਡ ਦੇ ਵਿੱਚ ਜੋ ਮੇਰੇ ਆਉਣ ਤੋਂ ਪਹਿਲੇ ਮੇਰੇ ਨੋਟਿਸ ਆਇਆ ਸੀ ਕਿ ਇੱਥੇ ਕੁੜੀਆਂ ਨੂੰ ਅਵੋਇਡ ਕੀਤਾ ਜਾਂਦਾ। ਇੱਥੇ ਪਤਾ ਨਹੀਂ ਕਿਉਂ ਸਟ੍ਰੈਟਜੀ ਹੈ ਕਿ ਇੱਥੇ ਸਿਰਫ ਮੁੰਡੇ ਖੇਡਣ। ਮੈਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ ਪ੍ਰੋਮਿਸ ਕਰਦਾ ਕਿ ਜਿੰਨਾ ਹੱਕ ਇੱਥੇ ਮੁੰਡਿਆਂ ਦਾ ਹੋਏਗਾ, ਉਨਾ ਹੀ ਕੁੜੀਆਂ ਦਾ ਹੋਏਗਾ। ਜਿੰਨੇ ਨੈਟ ਪ੍ਰੈਕਟਿਸ ਕੁੜੀਆਂ ਦੇ ਹੋਣਗੇ, ਉਨੇ ਹੀ ਮੁੰਡਿਆਂ ਦੇ ਹੋਣਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਹੌਲ ਇੱਥੇ ਪੇਰੈਂਟਸ ਡਰਦੇ ਆ ਕਿ ਕੁੜੀ ਹੈ। ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਸਿਕਿਉਰਿਟੀ, ਮੈਂ ਕਮਿਸ਼ਨਰ ਆਫ ਪੁਲਿਸ ਨਾਲ ਵੀ ਗੱਲ ਕਰਾਂਗਾ ਕਿ ਇੱਥੇ ਸਰਕਾਰੀ ਵੀ ਲੱਗੇ ਔਰ ਪ੍ਰਾਈਵੇਟ ਹੀ ਵੀ ਸਿਕਿਉਰਿਟੀ ਇੱਥੇ ਅਵੇਲੇਬਲ ਕਰਾਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਪੀਸੀਏ ਦੀ ਮਦਦ ਦੇ ਨਾਲ ਇਨਫਰਾਸਟ੍ਰਕਚਰ ਵਧੀਆ ਕਰਾਂਗੇ।